ਬੱਚੇ ਪਤਾ ਨਹੀਂ ਕਿਹਨਾਂ ਹਾਲਾਤਾਂ ਵਿੱਚ ਦੇਸ਼ ਛੱਡ ਕੇ ਬਾਹਰ ਜਾਂਦੇ ਆ। ਕੁਝ ਪੰਜਾਬ ਦੇ ਹਾਲਾਤ, ਕੁਝ ਦੇਸ਼ ਦੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਹੈ ਕਿ ਬੱਚਿਆਂ ਨੂੰ ਇੱਥੇ ਪੂਰਾ ਰੁਜ਼ਗਾਰ ਨਹੀਂ ਮਿਲਦਾ, ਬੱਚਿਆਂ ਨੂੰ ਇੱਥੇ ਪੂਰੀ ਸਿਕਿਉਰਿਟੀ ਨਹੀਂ ਮਿਲਦੀ। ਪਰਿਵਾਰ ਜਿਹੜੇ ਹੈ ਉਹ ਸਾਰੇ ਪਾਸਿਓਂ, ਜੋ ਅੱਜ ਨਸ਼ਿਆਂ ਦੀ ਲਾਹਨਤ ਫੈਲੀ ਹੋਈ ਹੈ ਪੂਰੇ ਦੇਸ਼ ਦੇ ਵਿੱਚ, ਉਹਦੇ ਤੋਂ ਆਪਣੇ ਬੱਚੇ ਲੁਕਾਉਂਦੇ ਫਿਰਦੇ ਹੈ, ਬਚਾਉਂਦੇ ਫਿਰਦੇ ਹੈ ਤੇ ਸੋਚਦੇ ਹੈ ਵੀ ਕਿਸੇ ਨਾ ਕਿਸੇ ਪਾਸੇ ਲੱਗ ਜਾਣ ਤਾਂ ਜੋ ਆਪਣੀ ਰੋਟੀ ਕਮਾ ਸਕਣ, ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ। ਫਿਰ ਉਹਨਾਂ ਨੂੰ ਜਦੋਂ ਕੋਈ ਰਾਹ ਨਹੀਂ ਲੱਭਦਾ ਤੇ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਇੱਧਰ ਉੱਧਰ ਜਾ ਕੇ ਆਪਣਾ ਰੁਜ਼ਗਾਰ ਲੱਭਦੇ। ਭਾਵੇਂ ਇੱਥੇ ਰੁਜ਼ਗਾਰ ਕਰ ਸਕਦੇ ਆ, ਕਈ ਪੜ੍ਹੇ ਲਿਖੇ ਵੀ ਹੁੰਦੇ ਆ, ਕੋਈ ਚੰਗੇ ਘਰਾਂ ਦੇ ਵੀ ਹੁੰਦੇ ਆ, ਕਈ ਬੜੀਆਂ ਜਾਇਦਾਦਾਂ ਦੇ ਮਾਲਕ ਵੀ ਹੈ। ਪਰ ਜਦੋਂ ਮਨੁੱਖ ਦੀ ਲਾਈਫ ਦੀ ਸਿਕਿਉਰਿਟੀ ਨਾ ਹੋਵੇ, ਜਦੋਂ ਕੋਈ ਇੱਥੇ ਸਿਸਟਮ ਨਾ ਹੋਵੇ, ਜਦੋਂ ਇੱਥੇ ਕੋਈ ਸਹੂਲਤਾਂ ਜਿਹੜੀਆਂ ਸਹੀ ਢੰਗ ਦੇ ਨਾਲ ਨਾ ਮਿਲਣ, ਜ਼ਿੰਦਗੀ ਦਾ ਬੜਾ ਔਖਾ ਜਿਹਾ ਸਮਾਂ ਅੱਜ ਕੱਢ ਰਹੇ ਆ। ਇਸ ਕਰਕੇ ਉਹ ਸੋਚਦੇ ਆ ਕਿ ਆਪਾਂ ਕਿਸੇ ਢੰਗ ਨਾਲ ਉੱਥੇ ਜਾਈਏ ਜਿੱਥੇ ਅਸੀਂ ਜਾ ਕੇ ਫਰੀਲੀ ਆਜ਼ਾਦੀ ਦੇ ਨਾਲ ਕੰਮ ਕਰ ਸਕੀਏ। ਚਲੋ, ਦੁੱਖ ਹੈ ਇਸ ਗੱਲ ਦਾ ਕਿ ਬੜੇ ਕਈ ਤੇ ਪੈਸੇ ਵੀ ਲਾ ਕੇ ਜਾਂਦੇ ਆ, ਫਿਰ ਰਸਤੇ 'ਚ ਪਤਾ ਨਹੀਂ ਕਿੰਨਾ ਕੁ ਸੰਘਰਸ਼ ਕਰਦੇ, ਕਿੰਨਾ ਕਿੰਨਾ ਸਮਾਂ ਧੱਕੇ ਖਾਂਦੇ ਆ, ਕਿੰਨਾ ਕਿੰਨਾ ਜੰਗਲਾਂ ਵਿੱਚ, ਪਾਣੀਆਂ ਵਿੱਚੋਂ ਲੰਘ ਲੰਘ ਕੇ, ਬਾਰਡਰ ਟੱਪ ਟੱਪ ਕੇ ਜੋ ਪਹੁੰਚਦੇ ਆ, ਉਹ ਸਾਰਾ ਜਦੋਂ ਸੀਨ ਅਸੀਂ ਪੁੱਛਦੇ ਹਾਂ ਜਾਂ ਸੁਣਦੇ ਹਾਂ ਬੱਚਿਆਂ ਦੀ ਕਹਾਣੀਆਂ, ਤੇ ਬਹੁਤ ਵੱਡਾ ਦੁੱਖ ਹੁੰਦਾ, ਤਕਲੀਫ ਹੁੰਦੀ ਹੈ। ਤੇ ਅੱਜ ਜਿਹੜੇ ਤੇ ਬੱਚੇ ਕੋਈ ਥੋੜ੍ਹਾ ਬਹੁਤਾ ਘਰਾਂ ਦੇ ਵਿੱਚ ਚੰਗੇ ਗੁਜ਼ਾਰੇ ਵੀ ਹੁੰਦੇ ਆ ਜਾਂ ਉਹ ਆਪਣੇ ਕੋਈ ਜੇ ਕਰਜ਼ੇ ਚੁੱਕੇ ਹੋਣਗੇ, ਲਾ ਲਏ ਹੋਣਗੇ, ਉਹ ਤੇ ਆ ਕੇ ਫਿਰ ਕਿਸੇ ਨਾ ਕਿਸੇ ਢੰਗ ਨਾਲ ਕਿਸੇ ਹੋਰ ਪਾਸੇ ਵਸੇਬਾ ਕਰ ਲੈਂਦੇ। ਪਰ ਕਈਆਂ ਦੇ ਉੱਤੇ ਬੜੀ ਵੱਡੀ ਇਹ ਬੋਝ ਬਣ ਜਾਏਗਾ। ਪਰ ਚਲੋ, ਫਿਰ ਵੀ ਆਪਣੇ ਘਰ ਆ ਰਹੇ, ਆਪਣੇ ਘਰਾਂ 'ਚ, ਆਪਣੇ ਪਰਿਵਾਰ 'ਚ ਦੁੱਖ ਸੁੱਖ ਵੰਡਣਗੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਜੋ ਡਰ ਭੈ ਖਤਮ ਹੋਇਆ, ਉਹ ਆਪਣੀ ਰੋਟੀ ਵੀ ਇੱਥੇ ਕਮਾਉਣਗੇ, ਰਹਿਣਗੇ ਵੀ, ਪਰ ਗੁਜ਼ਾਰਾ ਵੀ ਕਰਨਗੇ। ਪਰ ਮੈਂ ਸਮਝਦੀ ਹਾਂ ਕਿ ਸਰਕਾਰਾਂ ਨੂੰ ਥੋੜ੍ਹਾ ਜਿਹਾ ਇਸ ਗੱਲ ਤੇ ਸੋਚਣਾ ਚਾਹੀਦਾ, ਗੌਰ ਕਰਨਾ ਚਾਹੀਦਾ ਕਿ ਕਿੰਨੀ ਕੁ ਗਿਣਤੀ ਹੈ ਜੀ। ਜੇ ਮੰਨ ਲਓ ਸਾਰੇ ਦੇਸ਼ ਵਿੱਚੋਂ 18,000 ਦੀ ਗਿਣਤੀ ਉੱਥੇ ਦੱਸਿਆ ਗਿਆ ਕਿ 18,000 ਲੋਕ ਹੈ, ਤੇ ਐਡਾ ਵੱਡਾ ਦੇਸ਼ ਹੈ, ਉੱਥੇ ਤੇ ਰੁਜ਼ਗਾਰ ਇਹਨਾਂ ਨੂੰ ਲੀਗਲੀ ਕਰ ਦੇਣਾ ਚਾਹੀਦਾ ਸੀਗਾ। ਜੇ ਇਹ ਇਲੀਗਲ ਗਏ ਸੀਗੇ ਜਾਂ ਇਲੀਗਲੀ ਉੱਥੇ ਬੈਠੇ ਹੋਏ ਹੈ, ਤੇ ਕੋਈ ਨਾ ਕੋਈ ਢੰਗ ਦੇ ਨਾਲ ਇਹਨਾਂ ਨੂੰ ਕੋਈ ਰਾਹ ਦੱਸਣਾ ਚਾਹੀਦਾ, ਤਾਂ ਜੋ ਬੱਚੇ ਜਿਹੜੇ ਹੈ ਉੱਥੇ ਕਮਾ ਕੇ ਹੀ ਖਾਣਾ ਹੁੰਦਾ ਹੈ ਰੋਟੀ, ਤੇ ਉਹਨਾਂ ਨੇ ਕੋਈ ਡਾਕੇ ਤੇ ਮਾਰਨੇ ਨਹੀਂ। ਸੋ ਜੇ ਕਿਤੇ ਆਪਣੀ ਸਰਕਾਰ ਕੋਈ ਗੱਲ ਕਰਕੇ ਇਹਨੂੰ ਇਹ ਨਿਬੇੜ ਦਿੰਦੇ ਤੇ ਸ਼ਾਇਦ ਉੱਥੋਂ ਦੇ ਰਾਸ਼ਟਰਪਤੀ ਨੂੰ, ਟਰੰਪ ਸਾਹਿਬ ਨੂੰ ਵੀ ਬੜੀ ਇਸ ਗੱਲ ਨੂੰ ਬੜਾ ਲੈਣਾ ਚਾਹੀਦਾ ਸੀਗਾ ਵੀ ਬੱਚੇ ਜਿਹੜੇ ਉਹ ਸੈੱਟ ਹੋ ਸਕਣ। ਚਲੋ ਖੈਰ, ਪਰਮਾਤਮਾ ਕਰੇ ਉਹ ਤੰਦਰੁਸਤੀ ਦੇ ਨਾਲ ਘਰਾਂ 'ਚ ਆਉਣ ਤੇ ਆਪਣੇ ਘਰਾਂ ਵਿੱਚ ਸੁਖੀ ਵਸਣ ਤੇ ਚੜ੍ਹਦੀ ਕਲਾ 'ਚ ਰਹਿਣ। ਉਹਨਾਂ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ ਕਾਮਨਾ ਕਰਦੀ ਹਾਂ ਕਿ ਉਹਨਾਂ ਨੂੰ ਪਰਮਾਤਮਾ ਤਾਕਤ ਦੇਵੇ, ਸ਼ਕਤੀ ਦੇਵੇ, ਉਹ ਫਿਰ ਪੈਰਾਂ ਤੇ ਖੜ੍ਹੇ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।